Punjab ਸਰਕਾਰ ਦੇ ਟਰਾਂਸਪੋਰਟ ਮਹਿਕਮੇ ਦੇ ਇੰਨੇ ਮਾੜੇ ਹਾਲਾਤ ਹੋ ਚੁੱਕੇ ਨੇ ਕਿ ਅੰਦਰ ਟਾਇਰ ਤੱਕ ਨਹੀਂ ਆ ਰਹੇ, ਸਪੇਅਰ ਪਾਰਟ ਤੱਕ ਨਹੀਂ ਆ ਰਿਹਾ, ਇੱਥੋਂ ਤੱਕ ਕਿ ਵਰਕਰਾਂ ਨੂੰ ਤਨਖਾਹਾਂ ਦੇਣ ਜੋਗੇ ਵੀ ਪੈਸੇ ਨਹੀਂ ਆ ਰਹੇ। ਵੱਡੇ ਵੱਡੇ ਦਾਅਵੇ ਕਰਨ ਵਾਲੀ ਸਰਕਾਰ ਤੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਜਿਹੜਾ ਕਹਿ ਰਿਹਾ ਕਿ ਇਹਨਾਂ 3 ਸਾਲਾਂ ਦੇ ਵਿੱਚ ਜਿਹੜਾ ਟਰਾਂਸਪੋਰਟ ਦਾ ਅਦਾਰਾ ਉਹ ਵਾਧੇ 'ਚ ਆ, ਪਰ ਕਿਤੇ ਨਾ ਕਿਤੇ ਵਾਧੇ 'ਚ ਨਹੀਂ, ਇਹ ਖੜਨ ਦੇ ਕੰਢੇ ਦੇ ਕਿਨਾਰੇ ਤੇ ਜਾ ਚੁੱਕਾ ਇਸ ਟਾਈਮ। ਤੁਸੀਂ ਡੀਪੂ ਦੇ ਹਾਲਾਤ ਵੇਖੋ, ਟਾਇਰ ਜਿਹੜੇ ਰੀਸੋਲ ਟਾਇਰ ਆ ਉਹ ਆਪਣੇ ਕਿਲੋਮੀਟਰ ਪੂਰੇ ਕਰ ਚੁੱਕੇ ਆ, ਪਰ ਕਿਤੇ ਨਾ ਕਿਤੇ ਦੁਬਾਰਾ ਉਹਨਾਂ ਟਾਇਰਾਂ ਨੂੰ ਵਰਤਿਆ ਜਾ ਰਿਹਾ। ਅੰਦਰ ਕੰਮ ਨਹੀਂ ਹੋ ਰਿਹਾ ਗੱਡੀਆਂ ਦਾ, ਸਪੇਅਰ ਪਾਰਟ ਨਹੀਂ ਆ ਰਿਹਾ, ਇੱਥੋਂ ਤੱਕ ਕਿ ਗਰੀਸ ਨਟ, ਇੱਕ 10 ਰੁਪਏ ਦਾ ਨਟ ਲੈਣ ਜੋਗੇ ਪੈਸੇ ਨਹੀਂ ਆ। ਇਹ ਹਾਲਾਤ ਹੋ ਚੁੱਕੇ ਨੇ ਜੀ Punjab ਰੋਡਵੇਜ਼। ਪੈਸਾ ਹੈ ਨਹੀਂ ਸਰਕਾਰ ਕੋਲ, ਨਾ ਸਰਕਾਰ ਦੇ ਰਹੀ ਆ। ਉਹ ਕਲੱਚ ਪਲੇਟਾਂ ਤਦ ਆਉਣਗੀਆਂ ਜਦ ਪੈਸਾ ਆਊਗਾ। ਫਿਰ ਜਿਹੜੀ ਲਾਗੇ ਸ਼ਿਮਲੇ ਰੂਟ ਵਾਲੀ ਗੱਡੀ ਆ, ਉਹ ਪਹਿਲਾਂ ਤਾਂ 3 ਦਿਨ ਸ਼ਿਮਲੇ ਖੜੀ ਰਹੀ ਜੀ, ਉਹਦਾ ਸਟੀਅਰਿੰਗ ਪਾਈਪ ਪਾੜ ਗਿਆ। ਪਰ ਦੇਖੋ ਸਟੀਅਰਿੰਗ ਪਾਈਪ ਵੀ ਇਹਨਾਂ ਕੋਲ ਹੈ ਨਹੀਂ ਅੰਦਰ ਪਾਉਣ ਵਾਸਤੇ, ਉਹਦੇ ਵਾਸਤੇ ਵੀ ਪੈਸੇ ਹੈ ਨਹੀਂ, ਬਜਟ ਹੈ ਨਹੀਂ, ਇੱਦਾਂ ਕਹਿ ਦਿੰਦੇ ਆ ਜੀ। ਆਹ ਹਾਲਾਤ ਹੋਏ ਪਏ ਨੇ Punjab ਰੋਡਵੇਜ਼ ਪਨਬੱਸ।